ਕਰਦੋ ਅੱਜ ਦੇ ਗੋਗ੍ਰਾਮੇ ਬਾਰੇ ਅੱਜ ਇੱਥੇ ਜਮਾਤ ਐਮ ਦੀਆ ਦਾ Eid ਮਿਲਨ ਪਾਰਟੀ ਦਾ ਪ੍ਰੋਗਰਾਮ ਸੀ ਸਾਰੇ ਇਲਾਕਾ ਨਿਵਾਸੀ ਇੱਥੇ ਆਏ ਤੇ ਸਾਡੀ ਖੁਸ਼ੀਆਂ ਚ ਆਪਣੀ ਖੁਸ਼ੀਆਂ ਚ ਸ਼ਰੀਕ ਹੋਏ ਔਰ ਜਿਹੜਾ ਪਿਆਰ ਦਾ ਇੱਕ ਸੰਦੇਸ਼ Eid ਦਾ ਸੀ ਉਹ ਅਸੀਂ ਸਾਂਝਾ ਕੀਤਾ ਔਰ Eid ਦਾ ਇਹ ਸੰਦੇਸ਼ ਸਾਰੇ ਇਲਾਕੇ ਚ ਚੱਲਾ ਜਾਂਦਾ ਸਾਲ ਚ ਕਮਨਸਟਰ ਇੱਕ ਵਾਰੀ ਅਸੀਂ ਸਾਰੇ ਇਕੱਠੇ ਹੁੰਦੇ ਹਾਂ ਉਹ ਮੰਚ ਤੇ ਲਹਿਣਾ ਅਸਲ ਚ ਇਹ ਦੀ ਕੋਸ਼ਿਸ਼ ਸਾਰਿਆਂ ਨੂੰ ਸ਼੍ਰੀਕ ਕਰਨਾ ਇਹ ਸਿਰਫ ਜਮਾਤਾਂ ਦੀ ਆਵਾਜ਼ ਨਹੀਂ ਬਲਕਿ ਹਰ ਉਹ ਬੰਦਾ ਜਿਹੜਾ ਕਿ ਇੱਕ ਇਨਸਾਨ ਹੈ ਉਹਨੂੰ ਇਹ ਦੀ ਕੋਸ਼ਿਸ਼ ਸ਼ਾਮਿਲ ਕਰਨਾ ਉਹਨੂੰ ਅੱਛੇ ਖਾਣੇ 'ਚ ਸ਼੍ਰੀਕ ਕਰਨਾ ਔਰ ਉਹਨੂੰ ਪੌਨ ਤੇ ਸਵਾਬ 'ਚ ਸ਼੍ਰੀਕ ਕਰਨਾ ਕਿ ਇੱਕ ਮਹੀਨੇ ਦੇ ਤਪੱਸਿਆ ਦੇ ਬਾਅਦ ਅੱਜ ਅਸੀਂ ਸਾਰੇ ਇਕੱਠੇ ਹੁੰਦੇ ਹਾਂ ਸਾਰੇ ਪਰਮੇਚ ਕਟਕਰਾਤ ਸਾਾਸਾ ਤਰ ਕੋ ਇੱਕ ਪਾਸੇ ਹਲਕਾ ਬੰਦੀਆਂ ਰੱਖੋ ਇੱਕ ਪਾਸੇ ਇੱਕ ਸ਼ਰ ਨਵਾਸੀ ਇੱਕ ਅੱਛੇ ਇਨਸਾਨ ਇੱਕ ਪਿਆਰੇ ਭਰਾ ਇੱਕ ਅੱਛੇ ਗਵਾਂਡੀ ਦੇ ਨਾਤੇ ਸਾਰੇ ਦਾ ਸਾਰੇ ਇਕੱਠੇ ਹੋ ਇਹ ਪਿਆਰ ਦਾ ਸੰਦੇਸ਼ ਹੈ ਅਸਲ ਚ ਈਦ ਦਾ ਸੰਦੇਸ਼ ਹੀ ਇਹ ਹੈ ਕਿ ਇਹ ਸਾਰੀਆਂ ਚੀਜ਼ਾਂ ਨੂੰ ਹਟ ਕੇ ਇੱਕ ਆਓ ਔਰ ਉਹ ਸਾਡੇ ਖਲੀਫਾ ਸਾਹਿਬ ਦਾ ਇੱਕ ਸੰਦੇਸ਼ ਹੈ ਮuje ਪਿਆਰ ਹਰ ਗੱਲ ਨਹੀਂ ਹੈ ਕਿਸੇ ਸੇ ਮੈਂ ਦੁਨੀਆ ਮੈਂ ਸਭ ਕਾ ਭਲ ਹਾ ਚਾhta ਹਾਂ ਸਭ ਕਾ ਭਲਾ ਚਾਹਤਾ ਹੂੰ ਸਭ ਕਾ ਅਸੀਂ ਉਹ ਸਭ ਨੂੰ ਇਕੱਠਾ ਕਰਨ ਦੇ ਕੋਸ਼ਿਸ਼ ਕਰ ਰਹੇ ਆ ਉਹ ਗੁਰਬਾਣੀ ਚ ਵੀ ਜਾਂ ਸਰਬਤ ਦਾ ਭਲਾ ਉਹ ਹੀ ਹੈ ਸਾਰਾ ਸੰਦੇਸ਼ ਕਿ ਕਮਤ ਖਾਮ ਇੱਕ ਵਾਰੀ ਤੇ ਆ ਸਿਆਸਤ ਵਗਾਰਾ ਸਾਰਾ ਤੋਂ ਪਿੱਛੇ ਹਟ ਗਏ ਬਹਿਸੀਅਤ ਤੇ ਗਵੰਡੀ ਬਹਿਸੀਅਤ ਇੱਕ ਨਿਸਾਨ ਬਹਿਸੀਅਤ ਇੱਕ ਪਰਿਵਾਰ ਇੱਕ ਥਾਂ ਦੇ ਬਹਿ ਜਾਈਏ ਨਾ ਕੀ ਹੋਏਗਾ ਇਹ ਹੈ ਸੰਦੇਸ਼ ਉਹ ਕੋਸ਼ਿਸ਼ ਕਰ ਰਹੇ ਆ ਸੀ ਕਿ ਇਹ ਚੇਤਨ ਤੋਂ ਸਿੱਖ ਇਕੱਠਿਆ ਹੋ ਕੇ ਇੱਕ ਦੂਜੇ ਨੂੰ ਪਿਆਰ ਦਾ ਸੰਦੇਸ਼ ਦਿਓ ਇਸ ਜਾਂਦਾ ਪਰ ਅੱਜ ਅਸੀਂ ਜਮਾਤ ਐਮੜੀਆ ਦਾ ਜੋ ਇੰਟਰਨੈਸ਼ਨਲ ਹੈੱਡਕ quartਰਾ ਕਾਦੀਆਂ ਦੀ ਮੁਕੱਦਸ ਧਰਤੀ ਤੇ ਇਕੱਤਰ ਹੋਏ ਆਂ ਔਰ ਹਰ ਸਾਲ ਦੀ ਤਰ੍ਹਾਂ ਈਦ ਮਿਲਣ ਦੀ ਅੱਜ ਇੱਥੇ ਪਾਰਟੀ ਰੱਖੀ ਗਈ ਹੈ ਔਰ ਇਸ ਪਾਰਟੀ ਦੇ ਵਿੱਚ ਸਾਰੇ ਹੀ ਪੋਲਿਟਿਕਲ ਪਾਰਟੀਆਂ ਤੋਂ ਨੁਮਾਇੰਦੇ ਆਏ ਨੇ ਧਾਰਮਿਕ ਸ਼ਖਸੀਅਤਾਂ ਆਈਆਂ ਨੇ ਸਮਾਜਿਕ ਸ਼ਕਤੀਸ਼ਕ ਸ਼ਖਸੀਅਤਾਂ ਆਈਆਂ ਨੇ ਔਰ ਕਾਦੀਆਂ ਔਰ ਲਾਗੇ ਦੇ ਜਿਹੜੇ ਪਿੰਡ ਨੇ ਉੱਥੋਂ ਦੇ ਜਿਹੜੇ ਮੌਤਵਾਰ ਸੱਜਣ ਨੇ ਉਹ ਆਏ ਨੇ। ਤੋਂ ਇੱਕ ਪਿਆਰ ਦਾ ਗੁਲਦਸਤਾ ਸਾਰਿਆਂ ਨੂੰ ਹਰ ਸਾਲ ਬੁਲਾਇਆ ਜਾਂਦਾ ਹੈ ਔਰ ਸਾਰੇ ਹੀ ਜਿਹੜੇ ਆ ਜਮਾਤ ਅਹਿਮਦੀਆ ਦੇ ਨਾਲ ਬਹੁਤ ਪਿਆਰ ਤੇ ਇਤਿਫਾਕ ਰੱਖਦੇ ਆ। ਤੋਂ ਸਾਰੇ ਹੀ ਬੜੇ ਵੱਡੀ ਗਿਣਤੀ ਚ ਆ ਦੇ ਇੱਥੇ ਜਿਹੜੇ ਆ ਉਹ ਬੜੀ ਇੱਕ ਕਰੀਮ ਇਲਾਕੇ ਦੀ ਸਾਡੀ ਜ਼ਿਲ੍ਹੇ ਦੀ ਮੈਂ ਕਹਾਂਗਾ ਕਿ ਇੱਥੇ ਪਹੁੰਚਿਆ। ਤੋਂ ਮੈਂ ਸਾਰਿਆਂ ਨੂੰ ਇਸ ਮੁਕੱਦਸ ਮੌਕੇ ਤੇ ਜਿਹੜਾ ਬਹੁਤ-ਬਹੁਤ ਵਧਾਈ ਦਿੰਦਾ ਔਰ ਜਮਾਤ ਅਹਿਮਦੀਆ ਦਾ ਖਾਸ ਕਰਕੇ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਮੈਨੂੰ ਔਰ ਸਾਡੇ ਸਾਰੇ ਸਾਥੀਆਂ ਨੂੰ ਮੌਕਾ ਬਣਦਾ ਜਿਹੜਾ ਉਹ ਮੌਕਾ ਦਿੱਤਾ ਔਰ ਜਿਹੜਾ ਮੈਸੇਜ ਇਥੋਂ ਹਰ ਸਾਲ ਹੀ ਦਿੱਤਾ ਜਾਂਦਾ ਲਵ ਫਾਰ 올 ਹੇਟ੍ਰਡ ਫਾਰ ਨਨ ਇਹ ਇੱਕ ਬਹੁਤ ਵੱਡਾ ਮੈਸੇਜ ਹੈ ਔਰ ਇਸ ਵੇਲੇ ਜਿਸ ਤਰ੍ਹਾਂ ਦੇ ਦੁਨੀਆਂ ਦੇ ਵਿੱਚ ਹਿੰਸਾ ਹੋ ਰਹੀਆਂ ਨੇ ਵਕ-ਵਕ ਦੇਸ਼ਾਂ ਦੇ ਵਿੱਚ ਲੜਾਈਆਂ ਲੱਗੀਆਂ ਹੋਈਆਂ ਨੇ ਇਹ ਮੈਸੇਜ ਜਿਹੜਾ ਵਾ ਬਹੁਤ ਜ਼ਰੂਰੀ ਆ ਔਰ ਜੇ ਕੋਈ ਲੜਾਈ ਰੋਕ ਸਕਦਾ ਤਾਂ ਧਾਰਮਿਕ ਸ਼ਖਸੀਅਤ ਹੀ ਰੋਕ ਸਕਦੀ ਆ ਸੋ ਹਜ਼ੂਰ ਸਾਹਿਬ ਜਿਹੜੇ ਆ ਉਹ ਸਾਰੀ ਦੁਨੀਆ ਦੇ ਵਿੱਚ ਜਿਹੜਾ ਇਹਨੂੰ ਇੱਕ ਮਿਸ਼ਨ ਬਣਾ ਕੇ ਚੱਲੇ ਹੋਏ ਆ ਔਰ ਦੁਨੀਆ ਦੇ ਵਿੱਚ ਸ਼ਾਂਤੀ ਕਿਤਾਂ ਕਰਨੀ ਆ ਉਹਦਾ ਸੰਦੇਸ਼ ਜਿਹੜਾ ਉਹ ਵਕ ਵਕ ਜਿਹੜੇ ਦੇਸ਼ ਨੇ ਉਹਨਾਂ ਦੀਆਂ ਪਾਰਲੀਮੈਂਟ ਚ ਜਾ ਕੇ ਉਹਨਾਂ ਦੇ ਸਟੇਟ ਹੈਡਸ ਨੂੰ ਮਿਲ ਕੇ ਜਿਹੜਾ ਉਹ ਆਪਣਾ ਸ਼ਾਂਤੀ ਦਾ ਪੈਗਾਮ ਸਾਰੀ ਦੁਨੀਆ ਦੇ ਵਿੱਚ ਦੇ ਰਿਹਾ ਸੋ ਇਹਦੀ ਬੜੀ ਮੈਂ ਸراہਣਾ ਕਰਦਾ ਔਰ ਸਾਨੂੰ ਬੜਾ ਮਾਣ ਪ੍ਰਾਪਤ ਹੈ ਕਿਉਂਕਿ ਜਿਹੜਾ ਅਹਮਦੀਆ ਜਮਾਤ ਤੇ ਜਿਹੜਾ origin ਹੋਇਆ ਵਾ ਉਹ ਕਾਦੀਆਂ ਦੀ ਮੁਕੱਤਸ ਧਰਤੀ ਤੋਂ ਹੋਇਆ ਔਰ ਅੱਜ ਇਹ ਫਲਵਾੜੀ ਜਿਹੜੀ ਆ ਦੁਨੀਆਂ ਦੇ ਹਰ ਮੁਲਕ ਤੱਕ ਜਿਹੜੀ ਆ ਫੈਲ ਗਈ ਆ ਸੋ ਇਹਦੀ ਜਿਹੜੀ ਖੁਸ਼ਬੂ ਜਿਹਨੂੰ ਅਸੀਂ ਦੁਨੀਆਂ 'ਚ ਕਿਤੇ ਵੀ ਜਾਣੇ ਆ ਸੋ ਇਹਦੀ ਮਹਿਕ ਜਿਹੜੀ ਆ ਉਹ ਸਾਨੂੰ ساری ਦੁਨੀਆਂ 'ਚ ਮਿਲਦੀ ਆ ਔਰ ਸਭ ਤੋਂ ਪੀਸ ਲਵਿੰਗ ਕਮਿਊਨਿਟੀ ਆ ਔਰ ਹਰ ਇੱਕ ਦਾ ਭਲਾ ਚਾਉਣ ਵਾਲੀ ਕਮਿਊਨਿਟੀ ਆ ਸੋ ਮੈਂ ਅ ਅੱਲਾਹ ਤਾਲਾ ਅਗੇ ਵੀ ਅਰਦਾਸ ਕਰਦਾ ਕਿ ਇਹ ਜਮਾਤ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹੇ ਔਰ ਜਿਹੜਾ ਇਹਨਾਂ ਦਾ ਮੈਸੇਜ ਆ ਲਵ ਫਾਰ 올 ਹੇਟਡ ਫਾਰ ਨਨ ਇਹ ਸਾਰੀ ਦੁਨੀਆ ਅਪਣਾਵੇ ਔਰ ਤੀਜੀ ਜਿਹੜੀ ਵਿਸ਼ਵ ਜੰਗ ਆ ਉਹ ਇਸੇ ਤਰ੍ਹਾਂ ਹੀ ਰੋਕੀ ਜਾ ਸਕਦੀ ਆ ਨਹੀਂ ਤੇ ਹੋਰ ਕੋਈ ਹੱਲ ਜਿਹੜਾ ਉਹ ਨਹੀਂ ਰਹਿ ਗਿਆ ਬਹੁਤ ਬਹੁਤ ਧੰਨਵਾਦ ਸਰ ਹਾਂਜੀ ਅੱਜ ਗਾਦਿਆਂ ਵਿਖੇ ਐਮ ਪੀਆ ਜਮਾਤ ਜਿਹੜੇ ਸਾਡੇ ਪਰਿਵਾਰ ਨੇ ਹਰ ਸਾਲ ਜਿਹੜੀ ਈਦ ਦੀ ਈਦ ਵਾਸਤੇ ਜਦੋਂ ਸਾਰਾ ਪਰਿਵਾਰ ਇਕੱਠਾ ਮੈਨੂੰ ਮੈਨੂੰ ਖੁਸ਼ੀ ਹੁੰਦੀ ਹੈ ਕਿ ਈਦ ਇੱਕ ਪਿਆਰ ਦਾ ਪੈਗਾਮ ਹੈ ਇੱਕ ਗੁਲਦਸਤਾ ਹੈ ਔਰ ਇਹ ਜਿਹੜਾ ਮੈਂ ਕਹਿ ਸਕਦਾ ਹੈ ਵੀ ਇੱਕ ਪਿਆਰ ਦਾ ਪੈਗਾਮ ਜਿਹੜਾ ਇਹ ਦੁਨੀਆ ਦੇ ਵਿੱਚ ਇਹਨਾਂ ਦਾ ਹਰ ਪਰਚੇ ਤਰ੍ਹਾਂ ਤਰੀਕੇ ਦੇ ਨਾਲ ਪਹੁੰਚਦਾ ਵੀ ਹੈ ਔਰ ਮੈਨੂੰ ਖੁਸ਼ੀ ਹੁੰਦੀ ਹੈ ਵੀ ਸਾਡੇ ਮੇਰੇ ਲੋਕ ਸਭਾ ਏਰੀਆ ਦੇ ਵਿੱਚ ਐਸੇ ਪਿਆਰ ਕਰਨ ਵਾਲੇ ਲੋਕ ਜਿਵੇਂ ਕੋਰੇਂਗਲੇ ਵਾਸਤੇ ਦੇਖੋ ਜੀ ਇੱਕ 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 ਮੈਸੇਜ ਸਾਡੀ ਐਮਡੀ ਅਜਮਾਲ ਦਾ ਇੱਕ ਗੁਲਦਸਤਾ ਹਰ ਧਰਮ ਦਾ ਲੋਕ ਹੈ ਇਸ ਸਿੱਖੀ ਨੇ ਬੀੜੂ ਨੇ ਮੁਸਲਮਾਨ ਨੇ ਇਹ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਪਿਆਰ ਦਾ ਪੈਗਾਮ ਜਿਹੜਾ ਉਹ ਪ੍ਰਤੱਖ ਤੁਹਾਡੇ ਸਾਹਮਣੇ ਨਜ਼ਰ ਆ ਗਿਆ ਔਰ ਮੈਂ ਸਦਾ ਰਹਿਣੀ ਵੀ ਹਾਂ ਕਿਉਂਕਿ ਮੈਂ ਅਕਸਰ ਹਰ ਇੱਕ ਨੂੰ ਕਹਿਣਾ ਵੀ ਜਿਹੜੇ ਵੀ ਲੋਕ ਕਾ ਜਿਹੜੇ ਵੀ ਧਰਮ ਤੋਂ ਸਾਨੂੰ ਵਧੀਆ ਸਿੱਧ ਮਿਲਦੀ ਹੈ ਉਥੋਂ ਸਿੱਖਣਾ ਚਾਹੀਦਾ ਮਾਦੀ ਹਮੇਸ਼ਾ ਹੀ ਅਸ਼ੀਰਵਾਦ ਸਾਨੂੰ ਰਿਹਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਅਸੀਂ ਪਾਕਿਸਤਾਨ ਤੋਂ ਜਦੋਂ ਇੱਥੇ ਆ ਕੇ ਸ਼ੁਰੂ ਦੇ ਵਿੱਚ ਬਸਣੇ ਸ਼ੁਰੂ ਹੋਏ ਆ ਮੇਰੇ ਸੁਰਗਵਾਸੀ ਪਿਤਾ ਸਰ ਸਰਦਾਰ ਸਿੰਘ ਬਾਜਵਾ ਜੀ ਤੋਂ ਲੈ ਕੇ ਅੱਜ ਦੇ ਦਿਨ ਤੱਕ ਸਾਡਾ ਬਿਲਕੁਲ ਪਰਿਵਾਰ ਦਾ ਰਿਸ਼ਤਾ ਨੌ ਤੇ ਮਾਸਟਰ ਰਿਸ਼ਤਾ ਤੇ ਮੈਨੂੰ ਬਹੁਤ ਜ਼ਿਆਦਾ ਇਸ ਗੱਲ ਦਾ ਫਖਰ ਹੈ ਕਿ ਜਦੋਂ ਵੀ ਮੈਂ ਬਾਹਰਲੇ ਦੇਸ਼ਾਂ ਵਿੱਚ ਗਿਆ ਭਾਵੇਂ ਅਮਰੀਕਾ ਹੋਵੇ ਕੈਨੇਡਾ ਹੋਵੇ ਯੂਰਪੀਅਨ ਯੂਨੀਅਨ ਹੋਵੇ ਜਾਂ ਹੁਣ ਜਿਸ ਤੈ ਸਾਲ ਮੈਂ ਹੁਣ ਜਲਦੀ ਦੇ ਵਿੱਚ ਹੀ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਵੀ ਜਾਣਾ ਜਿੱਥੇ-ਜਿੱਥੇ ਵੀ ਗਏ ਆ ਸਾਰੀਆਂ ਸਰਕਾਰਾਂ ਨੇ ਤੇ ਸਾਰੇ ਉਥੋਂ ਦੀ ਜਿਹੜੀ ਸੋਸਾਇਟੀ ਹੈ ਉਹਨਾਂ ਤਾਰੀਫ਼ ਕੀਤੀ ਹੈ ਕਿ ਇੱਕ ਇਸ ਕਿਸਮ ਦੀ ਜਮਾਤ ਹੈ ਜਿਨ੍ਹਾਂ ਨੇ ਹਮੇਸ਼ਾ ਜਿਸ ਦੇਸ਼ 'ਚ ਗਏ ਨੇ ਉਸ ਦੇਸ਼ ਦੇ ਬਕਾਇਦਾਤ ਅਰ ਉਹਨਾਂ ਦੇ ਕਾਇਦੇ ਤੇ ਕਾਨੂੰਨ ਦੇ ਵਿੱਚ ਵਿਸ਼ਵਾਸ ਰੱਖਣ ਵਾਲੇ ਨੇ ਨੈਸ਼ਨਲਿਸਟ ਨੇ ਸੈਕੂਲਰ ਨੇ ਹਿਊਮਨਿਟਰੀਅਨ ਨੇ ਸਾਰੋਂ ਵੱਡੀ ਗੱਲ ਹੈ ਅੱਜ ਦੇ ਦਿਨ ਕਹਿੰਦੇ ਮਾਨਸਕੀ ਜਾਤ ਸਭ ਇੱਕ ਹੀ ਪਛਾਨਦੀ ਕਿਤੇ ਵੀ ਦੁਨੀਆ ਦੇ ਵਿੱਚ ਕੋਈ ਕਿਸੇ ਕਿਸਮ ਦੀ ਨੇਚਰਲ ਡਿਜ਼ਾਸਟਰ ਹੋਇਆ ਤੇ ਜਮਾਤ ਨੇ ਹਮੇਸ਼ਾ ਉੱਤੇ ਆਪਣਾ ਨਮਾਇਆ ਰੋਲ ਕੀਤਾ ਕਦੀ ਇਹ ਨਹੀਂ ਵੇਖਿਆ ਕਿ ਸਾਡੀ ਜਮਾਤ ਦੇ ਲੋਕ ਨੇ ਜਾਂ ਸਾਡੇ ਧਰਮ ਦੇ ਲੋਕ ਨੇ ਉਹਨੇ ਹਿਊਮਨਿਟੇਰੀਅਨ ਗਰਾਉਂਡਸ ਤੇ ਉੱਥੇ ਜਾ ਕੇ ਮਦਦ ਕੀਤੀ ਹੈ ਸੋ ਅੱਜ ਈਦ ਦੇ ਮੁਬਾਰਕ ਮੌਕੇ ਤੇ ਜਿੱਥੇ-ਜਿੱਥੇ ਵੀ ਸਾਡੇ ਜਮਾਤ ਅਹਿਮਦੀਆ ਦੇ ਮੇਰੇ ਵੀਰ ਬੈਠੇ ਨੇ ਉਹਨਾਂ ਸਾਰਿਆਂ ਨੂੰ ਮੈਂ ਕਾਦੀਆਂ ਤੋਂ दिली ਮੁਬਾਰਕਬਾਦ ਪੇਸ਼ ਵੀ ਕਰਾਂਗਾ ਤੇ ਪਰਮਾਤਮਾ ਦੇ ਵਿੱਚ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਸੀਂ ਅਰਦਾਸ ਵੀ ਕਰਾਂਗੇ ਕਿ ਇਹ ਹੀ ਆਪਸੀ ਪਾਈਚਾਰਾ ਬਣਿਆ ਰਹੇ ਤੇ ਜਮਾਤ ਦਿਨ ਦੁੱਗਣੀ ਤੇ ਰਾਤ ਦੁੱਗਣੀ ترقی ਕਰੇ ਬਹੁਤ ਬਹੁਤ ਸ਼ੁਕਰੀਆ ਬਹੁਤ ਨਹੀਂ ਆਈ ਇਹਦਾ ਫੰਕਸ਼ਨ ਸੀ ਹਰ ਸਾਲ ਇਸ ਤਰ੍ਹਾਂ ਪਾਰਟੀ ਕਾ ਦੇਨੇ ਸਾਰੇ ਸ਼ਹਿਰ ਵਾਸਤੇ ਇਕੱਠੇ ਜਾਂਦੇ ਨੇ ਇੱਕ ਸਾਡੇ ਸਾਹਮਣੇ ਗੁਰਦਸਤਾ ਬੈਠਾ ਹੁੰਦਾ ਹਿੰਦੂ ਸਿੱਖ ਇਸਾਈ ਉਸਮਨ ਸਾਰੇ ਇਕੱਠੇ ਬੈਨੇ ਇਹ ਕਿਰਾ ਜਮਾਤ ਦਾ ਅਸੂਲ ਹੈ ਸੁ ਸੰਦੇਸ਼ ਹੈ ਲਾਫਰਾਲ ਹੇਟਡ ਫਰਨਾਮਾ सार्या ने प्यार नफरत किसले संदेश की अजक बहुत जरूरत है तो सारी दुनिया अग लगी पी लड़ाई चलने किसी ना किसी गलत सो इन्हे हजूर साहब बखर मुल्कों गए तो संदेश सारे मुल्क दिता वही आओ नफरत छीड़िए लड़ाइया बंद करिए रल मिल के रही सो इस संदेश की साढ़े हिंदुस्तान च ही लड़े बार मुल्क की लड़ है ਖਾਸ ਕਰਕੇ ਜਿਹੜੇ ਸਾਡੇ ਰਾਜਪਾਲ ਕਰਦੇ ਨੇ ਉਹਨਾਂ ਸਾਰਿਆਂ ਦੇ ਇਹ ਸਾਰਿਆਂ ਨਾਲ ਲੈ ਕੇ ਚਲੋ ਇਥੇ ਬਸਰਾ ਜਿਹੜੀ ਕੋਲ ਆਦੇ ਉਹਨੂੰ ਘਟਾਓ ਤੇ ਸਾਰੇ ਹਸਕੇ ਕੇ ਇਸ ਬੁਰਖ ਚਲੇ